ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਤਿੰਨ ਸਤੰਬਰ ਤੋਂ ਬਾਰਾਂ ਸਤੰਬਰ ਯਾਨੀ ਕਿ ਸਤੰਬਰ ਮਹੀਨੇ ਦੇ ਇਹ ਜੋ ਦਸ ਦਿਨ ਹਨ, ਇਹਨਾਂ ਦਸ ਦਿਨਾਂ ਦੇ ਅੰਦਰ ਮਿਲਣ ਵਾਲੇ ਹਨ ਪੰਜ ਸ਼ੁਭ ਸਮਾਚਾਰ, ਵੱਡਾ ਸਰਪ੍ਰਾਈਜ਼। ਜੀ ਹਾਂ ਦੋਸਤੋ, ਇਹਨਾਂ ਦਸ ਦਿਨਾਂ ਦੇ ਅੰਦਰ ਪੰਜ ਵੱਡੀਆਂ ਖੁਸ਼ਖਬਰੀਆਂ ਤੇ ਨਾਲ ਹੀ ਵੱਡੇ ਵੱਡੇ ਸਰਪ੍ਰਾਈਜ਼ ਤੁਹਾਨੂੰ ਮਿਲਣ ਵਾਲੇ ਹਨ। ਹੁਣ ਤੁਹਾਡੇ ਕਰਮਾਂ ਅਨੁਸਾਰ ਇਹਨਾਂ ਦਸ ਦਿਨਾਂ ਵਿੱਚ ਸ਼ੁਭ ਫਲ ਮਿਲੇਗਾ। ਜੋ ਤੁਸੀਂ ਮਿਹਨਤ ਕੀਤੀ ਹੈ, ਉਸ ਅਨੁਸਾਰ ਹੁਣ ਨਤੀਜੇ ਤੁਹਾਡੇ ਸਾਹਮਣੇ ਆਉਣ ਵਾਲੇ ਹਨ। ਇਹ ਸਮਝ ਲਓ ਕਿ ਸੂਰਜ ਦੀ ਤਰ੍ਹਾਂ ਹੁਣ ਤੁਹਾਡਾ ਭਾਗ ਚਮਕਣ ਵਾਲਾ ਹੈ। ਭਗਵਾਨ ਸੂਰਜ ਦੇਵ ਦੀ ਕਿਰਪਾ ਨਾਲ ਤਿੰਨ ਸਤੰਬਰ ਤੋਂ ਬਾਰਾਂ ਸਤੰਬਰ ਯਾਨੀ ਕਿ ਇਹਨਾਂ ਦਸ ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਸਾਬਤ ਹੋਵੇਗਾ, ਬਹੁਤ ਹੀ ਚੰਗਾ ਸਮਾਂ ਸਾਬਤ ਹੋਵੇਗਾ। ਸਾਰੇ ਕੰਮ ਛੱਡ ਕੇ ਵੀਡੀਓ ਨੂੰ ਹੁਣੇ ਪੂਰਾ ਦੇਖੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਪੂਰੇ ਗਿਆਰਾਂ ਸਾਲਾਂ ਦੇ ਬਾਅਦ ਆਇਆ ਹੈ। ਭਗਵਾਨ ਸੂਰਜ ਦੇਵ ਦੀ ਕਿਰਪਾ ਨਾਲ ਜਿਸ ਵਿੱਚ ਕਿ ਇੰਨੇ ਵੱਡੇ ਯੋਗ ਇਕੱਠੇ ਬਣ ਰਹੇ ਹਨ, ਜਿਸ ਵਿੱਚ ਕਿ ਰਵੀ ਯੋਗ ਦਾ ਪੁਸ਼ਕਰ ਰਾਜਯੋਗ ਤੇ ਸੂਰਜ ਦਾ ਸ਼ੁਭ ਯੋਗ, ਕਾਰਜ ਸਿੱਧੀ ਯੋਗ, ਸਰਬ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ ਅਤੇ ਰਾਜਯੋਗ ਵਰਗੇ ਅਨੇਕਾਂ ਦੁਰਲੱਭ ਯੋਗ ਇਕੱਠੇ ਬਣ ਇਕੱਠੇ ਬਣ ਰਹੇ ਹਨ, ਜਿਸ ਨਾਲ ਕਿ ਸਮਾਂ ਤੁਹਾਡੇ ਲਈ ਜਿਸ ਨਾਲ ਕਿ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਸਾਬਤ ਹੋਣ ਵਾਲਾ ਹੈ। ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਕਿਹੜੇ-ਕਿਹੜੇ ਪੰਜ ਸ਼ੁਭ ਸਮਾਚਾਰ ਮਿਲਣਗੇ, ਕਿਹੜੇ-ਕਿਹੜੇ ਵੱਡੇ ਸਰਪ੍ਰਾਈਜ਼ ਮਿਲਣਗੇ, ਕਿਹੜੇ-ਕਿਹੜੇ ਖੇਤਰਾਂ ਵਿੱਚ ਖੁਸ਼ਖਬਰੀਆਂ ਤੁਹਾਨੂੰ ਮਿਲਣਗੀਆਂ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਤਿੰਨ ਸਤੰਬਰ ਤੋਂ ਬਾਰਾਂ ਸਤੰਬਰ ਯਾਨੀ ਕਿ ਇਹਨਾਂ ਦਸ ਦਿਨਾਂ ਦਾ ਤੁਹਾਡੇ ਰਾਸ਼ੀ ਦਾ ਪੂਰਾ ਸੌ ਪ੍ਰਤੀਸ਼ਤ ਸਹੀ ਰਾਸ਼ੀਫਲ ਦੱਸਣ ਵਾਲੇ ਹਾਂ। ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਦੀ ਕਿਰਪਾ ਇਹਨਾਂ ਦਸ ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਤੇ ਵਰਨ ਵਾਲੀ ਹੈ। ਜੋ ਵੀ ਵੀਡੀਓ ਨੂੰ ਪੂਰਾ ਦੇਖੇਗਾ, ਉਹ ਖੁਸ਼ੀ ਨਾਲ ਝੂਮ ਉੱਠੇਗਾ, ਘਰ ਪਰਿਵਾਰ ਨੱਚ ਕੇ ਖੁਸ਼ੀਆਂ ਮਨਾਏਗਾ, ਢੋਲ ਨਗਾਰੇ ਵਜਾਏਗਾ, ਮਠਿਆਈਆਂ ਵੰਡੀਆਂ ਜਾਣਗੀਆਂ, ਤੁਹਾਡੇ ਨਾਮ ਦਾ ਚਰਚਾ ਹਰ ਜਗ੍ਹਾ ਹੋਵੇਗਾ, ਕਿਉਂਕਿ ਸਮਾਂ ਹੀ ਭਗਵਾਨ ਸੂਰਜ ਦੇਵ ਦੀ ਕਿਰਪਾ ਦੇ ਨਾਲ ਭਗਵਾਨ ਸੂਰਜ ਦੇਵ ਦੀ ਕਿਰਪਾ ਨਾਲ ਤੁਹਾਡੇ ਲਈ ਕੁਝ ਇਸ ਪ੍ਰਕਾਰ ਆਇਆ ਹੈ। ਪੂਰੇ ਗਿਆਰਾਂ ਸਾਲਾਂ ਬਾਅਦ, ਜਿਸ ਵਿੱਚ ਕਿ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਦੀ ਪ੍ਰਾਪਤੀ ਹੋਵੇਗੀ, ਵੱਡੇ ਵੱਡੇ ਸਰਪ੍ਰਾਈਜ਼ ਤੁਹਾਨੂੰ ਮਿਲਣ ਵਾਲੇ ਹਨ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ, ਬਹੁਤ ਹੀ ਮਹੱਤਵਪੂਰਨ ਵੀਡੀਓ ਹੈ ਤੁਹਾਡੇ ਲਈ। ਨਾਲ ਹੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹਨਾਂ ਦਸ ਦਿਨਾਂ ਵਿੱਚ ਵਰਤਣ ਵਾਲੀਆਂ ਕੁਝ ਸਾਵਧਾਨੀਆਂ ਬਾਰੇ ਵੀ ਦੱਸਾਂਗੇ, ਕੁਝ ਜ਼ਰੂਰੀ ਮਹੱਤਵਪੂਰਨ ਗੱਲਾਂ ਬਾਰੇ ਵੀ ਦੱਸਾਂਗੇ, ਜਿਨ੍ਹਾਂ ਤੇ ਤੁਹਾਨੂੰ ਅਮਲ ਕਰਨਾ ਹੈ, ਧਿਆਨ ਦੇਣਾ ਹੈ, ਜਿਸ ਨਾਲ ਕਿ ਇਹਨਾਂ ਦਸ ਦਿਨਾਂ ਦਾ ਜੋ ਸਮਾਂ ਹੈ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਜਾਵੇ। ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਬਾਕਸ ਦੇ ਵਿੱਚ ਜੈ ਸੂਰਜ ਦੇਵ ਜ਼ਰੂਰ ਲਿਖ ਦੇਣਾ, ਜਿਸ ਨਾਲ ਭਗਵਾਨ ਸੂਰਜ ਦੇਵ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਭਗਵਾਨ ਸੂਰਜ ਦੇਵ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਾਰਿਆਂ ਉੱਪਰ ਸਦਾ ਹੀ ਬਣੀ ਰਹੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਪ੍ਰਕਾਰ ਰਹੇਗਾ ਭਗਵਾਨ ਸੂਰਜ ਦੇਵ ਦੀ ਅਸੀਮ ਕਿਰਪਾ ਨਾਲ ਤੁਹਾਡੀ ਰਾਸ਼ੀ ਵਾਲਿਆਂ ਲਈ ਤਿੰਨ ਸਤੰਬਰ ਤੋਂ ਬਾਰਾਂ ਸਤੰਬਰ, ਯਾਨੀ ਕਿ ਸਤੰਬਰ ਮਹੀਨੇ ਦੇ ਇਹਨਾਂ ਦਸ ਦਿਨਾਂ ਦਾ ਮਹੱਤਵਪੂਰਨ ਸਮਾਂ। ਚਲੋ ਸ਼ੁਰੂ ਕਰਦੇ ਹਾਂ ਦੋਸਤੋ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਾਬਤ ਹੋਣ ਵਾਲਾ ਹੈ। ਤੁਹਾਡੇ ਗ੍ਰਹਿਾਂ ਵਿੱਚ ਇਹਨਾਂ ਦਿਨਾਂ ਵਿੱਚ ਜੋ ਬਦਲਾਵ ਹੋਵੇਗਾ, ਤੁਹਾਡੇ ਲਈ ਲਾਭ ਦੀ ਸਥਿਤੀ ਬਣਾ ਰਿਹਾ ਹੈ। ਗ੍ਰਹਿ ਬਦਲਾਵ, ਗ੍ਰਹਿ ਨਛੱਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਰਹਿਣ ਵਾਲੀ ਹੈ। ਇਸ ਸਮੇਂ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਸੰਬੰਧੀ, ਮਤਲਬ ਕਿ ਇਸ ਸਮੇਂ ਵਿੱਚ ਤੁਸੀਂ ਨਿਵੇਸ਼ ਨਿਵੇਸ਼ ਸੰਬੰਧੀ ਜੋ ਵੀ ਯੋਜਨਾਵਾਂ ਬਣਾ ਰਹੇ ਹੋ, ਉਹਨਾਂ 'ਤੇ ਧਿਆਨ ਕੇਂਦਰਿਤ ਰੱਖੋ। ਕਿਤੇ ਵੀ ਨਿਵੇਸ਼ ਕਰਨਾ ਚਾਹੁੰਦੇ ਹੋ, ਬਹੁਤ ਹੀ ਲਾਭਦਾਇਕ ਸਮਾਂ ਹੈ, ਲਾਭ ਮਿਲੇਗਾ। ਇਸ ਸਮੇਂ ਦਾ ਸਤ ਉਪਯੋਗ ਕਰੋ, ਬਹੁਤ ਹੀ ਚੰਗਾ ਸਮਾਂ ਰਹਿਣ ਵਾਲਾ ਹੈ ਤੁਹਾਡੇ ਲਈ। ਸ਼ੁਭ ਸਮਾਚਾਰ ਅਤੇ ਲਾਭ ਨਾਲ ਹੀ ਕਿਸੇ ਸੰਤਾਨ ਦੀ ਵੀ ਆਮਦਨ ਹੋਣ ਨਾਲ ਘਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਇਸ ਸਮੇਂ ਸੰਤਾਨ ਵੱਲੋਂ ਤੁਹਾਨੂੰ ਕੋਈ ਸੁੱਖ ਮਿਲ ਸਕਦਾ ਹੈ। ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਜਾਂ ਉਹ ਨੌਕਰੀ ਕਰਦੇ ਹਨ ਤਾਂ ਨੌਕਰੀ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਪੜ੍ਹਾਈ ਨਾਲ ਸੰਬੰਧਿਤ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਤੁਹਾਨੂੰ ਸੰਤਾਨ ਪੱਖ ਤੋਂ ਖੁਸ਼ਖਬਰੀ ਇਸ ਸਮੇਂ ਮਿਲੇਗੀ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਕੁੜਮਾਈ ਸੰਬੰਧੀ ਮੰਗਲ ਕਾਰਜਾਂ ਦੀ ਰੂਪਰੇਖਾ ਵੀ ਬਣੇਗੀ ਅਤੇ ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣਾ ਨਵਾਂ ਵਾਹਨ ਜਾਂ ਫਿਰ ਮਕਾਨ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਤੁਹਾਨੂੰ ਲਾਭ ਪਹੁੰਚ ਸਕਦਾ ਹੈ। ਇਹ ਵੀ ਇੱਛਾ ਤੁਹਾਡੀ ਪੂਰੀ ਹੋ ਸਕਦੀ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕੰਮ ਸਨ, ਉਹ ਵੀ ਤੁਹਾਡੇ ਪੂਰੇ ਹੋਣ ਵਾਲੇ ਹਨ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੁਹਾਡੀ ਤਰੱਕੀ ਦੇਖ ਕੇ, ਤੁਹਾਨੂੰ ਸਫਲਤਾਵਾਂ ਵੱਲ ਜਾਂਦਾ ਦੇਖ ਕੇ ਜੋ ਤੁਹਾਡੇ ਦੁਸ਼ਮਣ ਹਨ, ਉਹ ਵੀ ਤੁਹਾਡੇ ਤੋਂ ਸੜਨਗੇ, ਪਰ ਉਹਨਾਂ ਦੁਸ਼ਮਣਾਂ ਦਾ ਕੋਈ ਵੀ ਮਾੜਾ ਪ੍ਰਭਾਵ ਤੁਹਾਡੇ ਉੱਪਰ ਨਹੀਂ ਪੈਣ ਵਾਲਾ। ਬੇਝਿਜਕ ਅੱਗੇ ਵਧੋ। ਨਾਲ ਹੀ ਇਸ ਸਮੇਂ ਵਿੱਚ ਤੁਸੀਂ ਜਿੰਨਾ ਸੰਭਵ ਹੋ ਸਕੇ ਗਰੀਬ ਲੋਕਾਂ ਦੀ ਮਦਦ ਕਰੋ, ਕੁਝ ਨਾ ਕੁਝ ਜ਼ਰੂਰ ਉਹਨਾਂ ਨੂੰ ਦਾਨ ਕਰੋ। ਤੁਹਾਨੂੰ ਦੱਸ ਦਈਏ ਕਿ ਇਹ ਉਹ ਸਮਾਂ ਹੋਵੇਗਾ, ਇਸ ਸਮੇਂ ਤੁਸੀਂ ਸਾਰੇ ਕੰਮ ਯੋਜਨਾਬੱਧ ਤਰੀਕੇ ਨਾਲ ਕਰੋਗੇ, ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ। ਕਿਸੇ ਚੰਗੇ ਕੰਮ ਦੀ ਵਜ੍ਹਾ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੋਈ ਅਜਿਹਾ ਕੰਮ ਤੁਸੀਂ ਕਰੋਗੇ ਜਿਸ ਨਾਲ ਮਾਣ ਸਨਮਾਨ ਵਿੱਚ ਤੁਹਾਡੀ ਬਹੁਤ ਹੀ ਤਾਰੀਫ ਹੋਵੇਗੀ।
ਨੌਜਵਾਨ ਵਰਗ ਬਹੁਤ ਸਮੇਂ ਤੋਂ ਆਪਣੇ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਵੀ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਨੌਕਰੀ ਨਾਲ ਸੰਬੰਧਿਤ ਜਾਂ ਪੜ੍ਹਾਈ ਨਾਲ ਸੰਬੰਧਿਤ ਨਾਲ ਜੋ ਲੋਕ ਬੇਰੁਜ਼ਗਾਰ ਹਨ, ਉਹਨਾਂ ਲਈ ਵੀ ਰੁਜ਼ਗਾਰ ਪ੍ਰਾਪਤੀ ਦੇ ਕੁਝ ਮੌਕੇ ਉਹਨਾਂ ਨੂੰ ਪ੍ਰਾਪਤ ਹੋ ਸਕਦੇ ਹਨ। ਜੋ ਵੀ ਮੌਕੇ ਮਿਲੇ ਹੱਥੋਂ ਨਾ ਜਾਣ ਦਿਓ। ਸਾਵਧਾਨੀਆਂ ਅਤੇ ਮਹੱਤਵਪੂਰਨ ਗੱਲਾਂ ਤੁਹਾਨੂੰ ਦੱਸਦਾ ਹਾਂ ਦੱਸਣਾ ਚਾਹਾਂਗੇ ਕਿ ਇਸ ਸਮੇਂ ਤੁਸੀਂ ਆਪਣੇ ਕੰਮ ਨੂੰ, ਜੋ ਵੀ ਕੰਮ ਕਰੋ, ਗੁਪਤ ਆਪਣੇ ਤੱਕ ਹੀ ਸੀਮਤ ਰੱਖੋ। ਗੁਪਤ ਤਰੀਕੇ ਨਾਲ ਕੋਈ ਵੀ ਕੰਮ ਕਰੋ, ਕਿਸੇ ਦੇ ਸਾਹਮਣੇ ਜ਼ਾਹਿਰ ਨਾ ਕਰੋ। ਤੁਸੀਂ ਇਹ ਕਰਨਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਨਹੀਂ ਤਾਂ ਤੁਹਾਨੂੰ ਕੋਈ ਲਾਭ ਨਹੀਂ ਮਿਲੇਗਾ। ਸਮਾਂ ਤਾਂ ਤੁਹਾਡੇ ਲਈ ਚੰਗਾ ਹੈ, ਪਰ ਬਿਨਾਂ ਕਿਸੇ ਨੂੰ ਕੁਝ ਦੱਸੇ ਚੁੱਪਚਾਪ ਤਰੀਕੇ ਨਾਲ ਸ਼ੁਰੂ ਕਰੋ। ਮਤਲਬ ਕਿ ਕਿਸੇ ਨੂੰ ਨਹੀਂ ਦੱਸਣਾ ਕਿ ਤੁਸੀਂ ਇਹ ਕਰਨ ਵਾਲੇ ਹੋ, ਨਹੀਂ ਤਾਂ ਉਹ ਤੁਹਾਡੇ ਸੀਕਰਟ ਲੀਕ ਹੋ ਸਕਦੇ ਹਨ ਅਤੇ ਅਤੇ ਕੋਈ ਇਸ ਦਾ ਫਾਇਦਾ ਉਠਾ ਸਕਦਾ ਹੈ। ਬਹੁਤ ਹੀ ਚੰਗਾ ਸਮਾਂ ਰਹੇਗਾ। ਵੈਸੇ ਤਾਂ ਜੋ ਕੰਮ ਕਰੋਗੇ ਸਫਲਤਾ ਤੁਹਾਨੂੰ ਮਿਲੇਗੀ, ਕਿਸੇ ਦੀ ਲੋੜ ਨਹੀਂ ਹੈ, ਤੁਸੀਂ ਆਪਣੇ ਆਪ ਹੀ ਅੱਗੇ ਵਧੋ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ ਤੁਸੀਂ। ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਹੈ ਕਿ ਕੋਈ ਵੀ ਕੰਮ ਕਰੋ, ਤੁਸੀਂ ਬਹੁਤ ਹੀ ਮਨ ਵਿੱਚ ਸਰਲਤਾ ਦਾ ਭਾਵ ਰੱਖੋ, ਪ੍ਰਸ਼ੰਸਾ ਭਾਵ ਰੱਖੋ, ਗੁੱਸਾ ਨਾ ਕਰੋ, ਨਹੀਂ ਤਾਂ ਇਹ ਨਹੀਂ ਤਾਂ ਇਹ ਤੁਹਾਡੇ ਵਿਨਾਸ਼ ਦਾ ਕਾਰਨ ਬਣ ਜਾਵੇਗਾ। ਗੁੱਸਾ ਨਹੀਂ ਕਰਨਾ, ਬਾਣੀ ਤੇ ਮਿਠਾਸ ਬਣਾ ਕੇ ਰੱਖਣੀ, ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ। ਨਹੀਂ ਤਾਂ ਤੁਹਾਡਾ ਗਲਤ ਵਿਹਾਰ ਤੁਹਾਡੇ ਬਣੇ ਹੋਏ ਕੰਮਾਂ ਨੂੰ ਵਿਗਾੜ ਦਿੰਦਾ ਹੈ, ਇਹੀ ਤੁਹਾਡੀ ਕਮਜ਼ੋਰੀ। ਇਸ ਗੱਲ ਤੇ ਤੁਸੀਂ ਜ਼ਰੂਰ ਧਿਆਨ ਕੇਂਦਰਿਤ ਰੱਖੋ ਕਿ ਗਲਤ ਬਾਣੀ ਨਹੀਂ ਬੋਲਣੀ। ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੰਦੇ ਹੋ ਇਸ ਸਮੇਂ, ਤਾਂ ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਵਰਤਣੀ ਜ਼ਰੂਰੀ ਹੈ। ਇਹ ਨਿਸ਼ਚਿਤ ਕਰ ਲਓ ਕਿ ਇਹ ਪੈਸਾ ਤੁਹਾਨੂੰ ਕਦੋਂ ਮਿਲਣਾ ਹੈ। ਵੈਸੇ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਨੂੰ ਪੈਸਾ ਉਧਾਰ ਨਾ ਦਿਓ। ਕੋਈ ਅਜਿਹੀ ਮਜਬੂਰੀ ਪੈ ਜਾਵੇ ਕਿ ਦੇਣਾ ਪਵੇ, ਉਹ ਵੱਖਰੀ ਗੱਲ ਹੈ, ਪਰ ਕੋਸ਼ਿਸ਼ ਕਰੋ ਕਿ ਨਾ ਦਿਓ, ਚੰਗਾ ਰਹੇਗਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਸੋਚ ਸਮਝ ਕੇ ਕਰੋ। ਸਭ ਤੋਂ ਵੱਡੀ ਗੱਲ ਤੁਹਾਨੂੰ ਇਹ ਦੱਸ ਦਈਏ, ਘਰ ਦੇ ਵੱਡੇ ਬਜ਼ੁਰਗਾਂ ਦੀ ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਕੋਈ ਵੀ ਤੁਸੀਂ ਅਣਦੇਖੀ ਨਾ ਕਰੋ। ਇਸ ਸਮੇਂ ਤੁਹਾਡੇ ਕੋਈ ਸੀਕਰਟ ਲੀਕ ਕਰਕੇ ਇੱਧਰ ਉੱਧਰ ਕਰ ਸਕਦੇ ਹਨ, ਜਿਸ ਨਾਲ ਕਿ ਤੁਹਾਨੂੰ ਨੀਵਾਂ ਦਿਖਣਾ ਪਵੇ। ਸਾਵਧਾਨ ਤੁਹਾਨੂੰ ਰਹਿਣਾ ਹੈ। ਬਸ਼ਰਤੇ ਤੁਸੀਂ ਨੌਕਰੀ ਪੇਸ਼ਾ ਵਿਅਕਤੀ, ਆਪਣੇ ਕੰਮ ਵਿੱਚ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਤੁਹਾਨੂੰ ਕੰਮ 'ਤੇ ਧਿਆਨ ਜ਼ਿਆਦਾ ਦੇਣਾ ਹੋਵੇਗਾ।
ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ। ਨੌਕਰੀ ਸੰਬੰਧਿਤ ਕੰਮਾਂ ਵਿੱਚ ਸਥਿਰਤਾ ਆਵੇਗੀ। ਇਸ ਸਮੇਂ ਤਰੱਕੀ ਦੇ ਵੀ ਯੋਗ ਤੁਹਾਡੇ ਲਈ ਬਣਨਗੇ। ਸਮਾਂ ਸਮਾਂ ਬਹੁਤ ਮਹੱਤਵਪੂਰਨ ਹੈ। ਜੋ ਲੋਕ ਸਰਕਾਰੀ ਨੌਕਰੀ ਕਰਦੇ ਹਨ, ਜੇਕਰ ਉਹ ਚਾਹੁੰਦੇ ਹਨ ਸਥਾਨ ਬਦਲਾਅ ਹੋਵੇ ਜਿੱਥੇ ਉਹ ਚਾਹੁੰਦੇ ਹਨ, ਤਾਂ ਉਸ ਵਿੱਚ ਕਾਮਯਾਬੀ ਮਿਲ ਸਕਦੀ ਹੈ, ਬਸ਼ਰਤੇ ਤੁਹਾਨੂੰ ਕੋਸ਼ਿਸ਼ ਕਰਦੇ ਰਹਿਣਾ ਹੈ। ਅਤੇ ਜੇਕਰ ਤੁਹਾਡਾ ਕੋਈ ਵਪਾਰ ਬਿਜ਼ਨਸ ਹੈ ਤਾਂ ਦੋਸਤੋ ਉਸ ਵਿੱਚ ਤੁਹਾਨੂੰ ਬੇਹੱਦ ਸਫਲਤਾ ਮਿਲਣ ਵਾਲੀ ਹੈ। ਕੋਈ ਵੱਡਾ ਆਰਡਰ ਤੁਹਾਨੂੰ ਇਸ ਸਮੇਂ ਮਿਲ ਸਕਦਾ ਹੈ। ਮਨਪਸੰਦ ਤੁਹਾਡੇ ਨਤੀਜੇ ਤੁਹਾਡੇ ਸਾਹਮਣੇ ਆਉਣ ਵਾਲੇ ਹਨ। ਸਮੇਂ ਵਿੱਚ ਬਹੁਤ ਹੀ ਲਾਭਦਾਇਕ ਸਮਾਂ ਰਹੇਗਾ ਤੁਹਾਡੇ ਲੋਕਾਂ ਲਈ। ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਜੋ ਤੁਹਾਡੇ ਕੰਮ ਵਾਲੀ ਥਾਂ ਤੇ ਸਹਿਕਰਮੀ ਜਾਂ ਕਰਮਚਾਰੀ ਹਨ, ਤਾਂ ਉਸ ਤੇ ਭਰੋਸਾ ਨਾ ਕਰਕੇ ਸਾਰੀਆਂ ਹੀ ਗਤੀਵਿਧੀਆਂ ਤੇ ਤਿੱਖੀ ਨਜ਼ਰ ਤੁਹਾਨੂੰ ਰੱਖਣੀ ਹੈ ਅਤੇ ਫੈਸਲੇ ਤੁਹਾਨੂੰ ਖੁਦ ਲੈਣੇ ਹਨ। ਕਿਸੇ ਤਜਰਬੇਕਾਰ ਵਿਅਕਤੀ ਦਾ ਮਾਰਗਦਰਸ਼ਨ, ਸਲਾਹ ਤੁਹਾਡੇ ਲਈ ਇਸ ਸਮੇਂ ਉਪਯੋਗੀ ਸਾਬਤ ਹੋਵੇਗੀ। ਵਾਹਨ ਅਤੇ ਸ਼ੇਅਰ ਸੰਬੰਧੀ ਕੰਮਾਂ ਵਿੱਚ ਵੀ ਤੁਹਾਨੂੰ ਇਸ ਸਮੇਂ ਸਫਲਤਾ ਮਿਲਣ ਵਾਲੀ ਹੈ। ਬਹੁਤ ਚੰਗਾ ਸਮਾਂ ਹੈ। ਕਾਰਜ ਖੇਤਰ ਵਿੱਚ ਆਪਣੀਆਂ ਮੌਜੂਦਾ ਗਤੀਵਿਧੀਆਂ ਤੇ ਤੁਹਾਨੂੰ ਧਿਆਨ ਕੇਂਦਰਿਤ ਰੱਖਣਾ ਹੈ। ਘਰ ਪਰਿਵਾਰ ਦੀਆਂ ਗੱਲਾਂ ਨੂੰ ਛੱਡ ਕੇ ਤੁਹਾਨੂੰ ਆਪਣੇ ਕੰਮ ਵਾਲੀ ਥਾਂ ਦੇ ਕਾਰਜ ਖੇਤਰ ਵਿੱਚ ਧਿਆਨ ਕੇਂਦਰਿਤ ਰੱਖਣਾ ਹੈ, ਤਾਂ ਹੀ ਤੁਹਾਨੂੰ ਤੁਹਾਡੇ ਕੰਮ ਵਿੱਚ ਸਫਲਤਾ ਮਿਲ ਸਕਦੀ ਹੈ, ਨਹੀਂ ਤਾਂ ਤੁਹਾਨੂੰ ਕੋਈ ਸਫਲਤਾ ਨਹੀਂ ਮਿਲੇਗੀ। ਮਤਲਬ ਜਿੱਥੇ ਧਿਆਨ ਕੇਂਦਰਿਤ ਰੱਖਣਾ ਹੈ, ਉੱਥੇ ਹੀ ਤੁਹਾਨੂੰ ਧਿਆਨ ਕੇਂਦਰਿਤ ਰੱਖਣਾ ਹੈ। ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੂੰ ਦਿਮਾਗ ਵਿੱਚ ਨਾ ਲਿਆਓ, ਨਹੀਂ ਤਾਂ ਜੋ ਕੰਮ ਕਰ ਰਹੇ ਹੋ ਉਹ ਵੀ ਨਹੀਂ ਬਣੇਗਾ ਤੁਹਾਡਾ। ਜੋ ਕੰਮ ਕਰੋ ਉਸ ਤੇ ਹੀ ਧਿਆਨ ਕੇਂਦਰਿਤ ਕਰਕੇ ਰੱਖੋ। ਗਲਤ ਸੰਗਤ ਦਾ ਤੁਸੀਂ ਸਾਥ ਛੱਡ ਦਿਓ। ਜਿਵੇਂ ਕਿ ਅਸੀਂ ਪਿਛਲੇ ਕੁਝ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ, ਜੇਕਰ ਤੁਹਾਡੀ ਕੋਈ ਗਲਤ ਸੰਗਤ ਹੈ, ਉਸ ਦਾ ਸਾਥ ਛੱਡਣਾ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ, ਤਾਂ ਹੀ ਤੁਸੀਂ ਆਪਣੇ ਭਵਿੱਖ ਵਿੱਚ ਅੱਗੇ ਵਧ ਸਕਦੇ ਹੋ। ਗਲਤ ਖਾਣ ਪੀਣ ਦਾ ਸੇਵਨ ਕਰਨ ਤੋਂ ਤੁਹਾਨੂੰ ਬਚਣਾ ਹੈ। ਸਿਹਤ ਸੰਬੰਧੀ ਚਰਚਾ ਕਰੀਏ ਤਾਂ ਸਿਹਤ ਤੁਹਾਡੀ ਠੀਕ ਰਹੇਗੀ, ਪਰੰਤੂ ਬਦਲਦੇ ਮੌਸਮ ਦੀ ਵਜ੍ਹਾ ਨਾਲ ਤੁਹਾਨੂੰ ਕੋਈ ਅਲਰਜੀ ਵਰਗੀ ਦਿੱਕਤ ਮਹਿਸੂਸ ਹੋ ਸਕਦੀ ਹੈ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ।